Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿਤਪਾਲ ਸਿੰਘ, ਕੋਆਰਡੀਨੇਟਰ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਇੱਥੇ ਕੈਪੀਟਲ ਤੇ, ਯੂਐਸ ਦੀ ਕੈਪੀਟਲ ਤੇ ਅੱਠਵਾਂ ਨਗਰ ਕੀਰਤਨ ਖਾਲਸੇ ਦੇ ਜਨਮ ਦਿਨ ਨੂੰ ਸਮਰਪਿਤ ਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੁੰਦਾ ਭਾਈ ਹਿੰਮਤ ਸਿੰਘ ਨੂੰ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ 7-8 ਸਾਲ ਤੋਂ ਕਰ ਰਹੇ ਨੇ ਅਤੇ ਉਹਨਾਂ ਦੀ ਸਾਰੀ ਦੀ ਸਾਰੀ team, Sikh Coordination Committee East Coast, ਗੁਰਦੁਆਰੇ, ਗੁਰਦੁਆਰਾ ਸਾਹਿਬਾਨ ਅਤੇ ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਇੱਕ ਬਹੁਤ ਹੀ ਅੱਛਾ ਯਤਨ ਹੈ। ਜਿੱਥੇ ਸਾਨੂੰ ਆਪਣੀ ਸਟਰੈਂਥ ਸ਼ੋਅ ਕਰਨ ਦਾ ਮੌਕਾ ਮਿਲਦਾ, ਉੱਥੇ ਨਾਲ ਦੀ ਨਾਲ ਜਿਹੜੀ ਸਿਆਸੀ ਤੌਰ ਤੇ ਵੀ ਅਸੀਂ ਇਸ ਦਾ ਲਾਭ ਉਠਾਉਂਦੇ ਹਾਂ। ਤੇ ਮੈਂ ਚਾਹੁੰਦਾ ਵੀ ਇਹਨਾਂ ਪ੍ਰੋਗਰਾਮਾਂ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋਵੋ, ਤਾਂ ਕਿ ਅਸੀਂ ਜਿਹੜੀ it's heart of the US ਤੇ ਇੱਥੇ ਅਸੀਂ ਆਪਣੀ ਜਿਹੜੀ ਗਿਣਤੀ ਆ, ਸਟਰੈਂਥ ਆ, ਉਹ ਸ਼ੋਅ ਕਰ ਸਕੀਏ। ਇਹਦੇ ਨਾਲ ਸਾਨੂੰ ਸਿਆਸੀ ਲਾਭ, ਧਾਰਮਿਕ ਤੌਰ ਤੇ ਸਾਡੀ ਇਕਜੁੱਟਤਾ ਅਤੇ ਜਿੰਨੇ ਵੀ ਸਾਡੇ ਯਤਨ ਨੇ, ਉਹਨਾਂ ਨੂੰ ਇਹਦੇ ਨਾਲ ਪੂਰਾ ਬਲ ਮਿਲਦਾ। ਤੇ ਮੈਂ TV84 ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੇ ਹਮੇਸ਼ਾ ਦੀ ਤਰ੍ਹਾਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਇਕੱਲੇ ਇੱਥੇ ਹੀ ਨਹੀਂ, ਸਾਰੇ ਅਮਰੀਕਾ ਵਿੱਚ ਤੇ ਈਵਨ ਕੈਨੇਡਾ ਵਿੱਚ ਤੇ ਓਵਰਸੀਜ਼ ਵੀ ਇਹਨਾਂ ਦੀ ਇਹ ਕਵਰੇਜ ਹੁੰਦੀ ਆ। ਪੰਥਕ ਚੈਨਲ ਆ ਤੇ ਸਾਰੇ ਗੁਰਸਿੱਖ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਇਹ ਵੀ ਅਪੀਲ ਹੈ ਕਿ ਇਸ ਚੈਨਲ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਆ ਉਹ ਸਹੀ ਜਗ੍ਹਾ ਤੇ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿਤਪਾਲ ਸਿੰਘ, ਕੋਆਰਡੀਨੇਟਰ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਇੱਥੇ ਕੈਪੀਟਲ ਤੇ, ਯੂਐਸ ਦੀ ਕੈਪੀਟਲ ਤੇ ਅੱਠਵਾਂ ਨਗਰ ਕੀਰਤਨ ਖਾਲਸੇ ਦੇ ਜਨਮ ਦਿਨ ਨੂੰ ਸਮਰਪਿਤ ਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੁੰਦਾ ਭਾਈ ਹਿੰਮਤ ਸਿੰਘ ਨੂੰ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ 7-8 ਸਾਲ ਤੋਂ ਕਰ ਰਹੇ ਨੇ ਅਤੇ ਉਹਨਾਂ ਦੀ ਸਾਰੀ ਦੀ ਸਾਰੀ team, Sikh Coordination Committee East Coast, ਗੁਰਦੁਆਰੇ, ਗੁਰਦੁਆਰਾ ਸਾਹਿਬਾਨ ਅਤੇ ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਇੱਕ ਬਹੁਤ ਹੀ ਅੱਛਾ ਯਤਨ ਹੈ। ਜਿੱਥੇ ਸਾਨੂੰ ਆਪਣੀ ਸਟਰੈਂਥ ਸ਼ੋਅ ਕਰਨ ਦਾ ਮੌਕਾ ਮਿਲਦਾ, ਉੱਥੇ ਨਾਲ ਦੀ ਨਾਲ ਜਿਹੜੀ ਸਿਆਸੀ ਤੌਰ ਤੇ ਵੀ ਅਸੀਂ ਇਸ ਦਾ ਲਾਭ ਉਠਾਉਂਦੇ ਹਾਂ। ਤੇ ਮੈਂ ਚਾਹੁੰਦਾ ਵੀ ਇਹਨਾਂ ਪ੍ਰੋਗਰਾਮਾਂ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋਵੋ, ਤਾਂ ਕਿ ਅਸੀਂ ਜਿਹੜੀ it's heart of the US ਤੇ ਇੱਥੇ ਅਸੀਂ ਆਪਣੀ ਜਿਹੜੀ ਗਿਣਤੀ ਆ, ਸਟਰੈਂਥ ਆ, ਉਹ ਸ਼ੋਅ ਕਰ ਸਕੀਏ। ਇਹਦੇ ਨਾਲ ਸਾਨੂੰ ਸਿਆਸੀ ਲਾਭ, ਧਾਰਮਿਕ ਤੌਰ 'ਤੇ ਸਾਡੀ ਇਕਜੁੱਟਤਾ ਅਤੇ ਜਿੰਨੇ ਵੀ ਸਾਡੇ ਯਤਨ ਨੇ, ਉਹਨਾਂ ਨੂੰ ਇਹਦੇ ਨਾਲ ਪੂਰਾ ਬਲ ਮਿਲਦਾ। ਅਤੇ ਮੈਂ TV84 ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੇ ਹਮੇਸ਼ਾ ਦੀ ਤਰ੍ਹਾਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਇਕੱਲੇ ਇੱਥੇ ਹੀ ਨਹੀਂ, ਸਾਰੇ ਅਮਰੀਕਾ ਵਿੱਚ ਅਤੇ ਈਵਨ ਕੈਨੇਡਾ ਵਿੱਚ ਅਤੇ ਓਵਰਸੀਜ਼ ਵੀ ਇਹਨਾਂ ਦੀ ਇਹ ਕਵਰੇਜ ਹੁੰਦੀ ਆ। ਪੰਥਕ ਚੈਨਲ ਆ ਅਤੇ ਸਾਰੇ ਗੁਰਸਿੱਖ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਇਹ ਵੀ ਅਪੀਲ ਹੈ ਕਿ ਇਸ ਚੈਨਲ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਆ ਉਹ ਸਹੀ ਜਗ੍ਹਾ 'ਤੇ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।